ਜਿਹੜਾ ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਹੈ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ ਹੈ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ।